आप देख रहे हो Daily Public Live.
Punjab roadways Punbus contract union ਵੱਲੋਂ ਪ੍ਰਧਾਨ ਜੋਗਿੰਦਰਪਾਲ ਲਵਲੀ ਦੀ ਅਗਵਾਈ ਵਿੱਚ ਪਠਾਨਕੋਟ ਡਿਪੂ ਵਿੱਚ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮੌਕੇ ਤੇ ਐਸਪੀ ਰਜਿੰਦਰ ਕੁਮਾਰ ਸ਼ਰਮਾ ਦੀ ਪੁਲਿਸ ਟੀਮ ਪਹੁੰਚੀ ਅਤੇ ਇੱਕ ਸੌ ਰੋਡਵੇਜ਼ ਕਾਮਿਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਲੈ ਗਏ। ਪ੍ਰਧਾਨ ਜੋਗਿੰਦਰਪਾਲ ਲਵਲੀ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਕੰਟਰੈਕਟ ਵਰਕਰਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਕੰਟਰੈਕਟ ਵਰਕਰਾਂ ਨੂੰ ਪੱਕੇ ਕਰਨ ਦੀ ਥਾਂ ਰੋਡਵੇਜ਼ ਵੱਲੋਂ ਕਿਲੋਮੀਟਰ ਬੱਸਾਂ ਚਲਾਈਆਂ ਜਾ ਰਹੀਆਂ ਹਨ, ਜਿਸ ਨਾਲ ਉਹਨਾਂ ਨੂੰ ਨੁਕਸਾਨ ਹੋਵੇਗਾ ਅਤੇ ਲੋਕਾਂ ਨੂੰ ਵੀ ਇਸ ਦਾ ਕਾਫੀ ਨੁਕਸਾਨ ਝੱਲਣਾ ਪਵੇਗਾ। ਉਹਨਾਂ ਦੱਸਿਆ ਕਿ ਆਪਣੇ ਚਹੇਤਿਆਂ ਨੂੰ ਲਾਭ ਪਹੁੰਚਾਉਣ ਲਈ ਹੀ ਸਰਕਾਰ ਅਤੇ ਅਫਸਰਾਂ ਵੱਲੋਂ ਇਹ ਕਿਲੋਮੀਟਰ ਸਕੀਮ ਦੀਆਂ ਬੱਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਕੰਟਰੈਕਟ ਵਰਕਰਾਂ ਨੂੰ ਪੱਕਿਆਂ ਕਰਨ ਦੀ ਬਜਾਏ ਸਰਕਾਰ ਉਹਨਾਂ ਦੇ ਰਾਹ ਅੱਗੇ ਰੋੜੇ ਅਟਕਾ ਰਹੀ ਹੈ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੇ ਅਧਿਕਾਰੀਆਂ ਨਾਲ ਪਹਿਲਾਂ ਵੀ ਇਸ ਬਾਰੇ ਕਈ ਵਾਰ ਮੀਟਿੰਗਾਂ ਹੋਈਆਂ, ਪਰ ਕੋਈ ਵੀ ਹੱਲ ਨਹੀਂ ਨਿਕਲਿਆ ਅਤੇ ਹੁਣ ਫਿਰ ਸਰਕਾਰ ਵੱਲੋਂ ਟੈਂਡਰ ਲਗਾ ਕੇ ਕਿਲੋਮੀਟਰ ਦੀਆਂ ਬੱਸਾਂ ਚਲਾਉਣ ਦਾ ਜੋ ਕੰਮ ਸ਼ੁਰੂ ਕਰਵਾਇਆ ਹੈ, ਉਹ ਨਿੰਦਾਯੋਗ ਹੈ। ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਬੱਸਾਂ ਬੰਦ ਹੋਣ ਕਰ ਲੋਕ ਪਰੇਸ਼ਾਨ ਹੋ ਰਹੇ ਹਨ, ਜਿਸ ਕਾਰਨ ਇਹ ਕਦਮ ਚੁੱਕਿਆ ਗਿਆ ਹੈ।
ਵੇਖੋ ਜੀ, ਲੰਬੇ ਸਮੇਂ ਤੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਜਿਹੜੇ ਕਹਿੰਦੇ ਵੀ ਅਸੀਂ ਤੁਹਾਨੂੰ ਜਿੰਨੇ ਵੀ ਕੱਚੇ ਮੁਲਾਜ਼ਮ ਨੂੰ ਰੈਗੂਲਰ ਕਰਨਾ, ਤੇ ਚਾਰ ਸਾਲ ਬੀਤ ਜਾਣ ਦੇ ਬਾਅਦ ਸਰਕਾਰ ਕੋਲ ਜਿਹੜੀ ਆ ਉਹ ਇੱਕ ਵੀ ਬੱਸ ਵਿਭਾਗ ਦੀ ਨਹੀਂ ਪਈ। ਚਾਰ ਸਾਲ ਬੀਤ ਜਾਣ ਦੇ ਬਾਅਦ ਸਰਕਾਰ ਜਿਹੜੀ ਉਹ ਬਾਰ-ਬਾਰ ਕਿਲੋਮੀਟਰ ਗੱਡੀਆਂ ਦਾ ਟੈਂਡਰ ਲੈ ਕੇ ਆਉਂਦੀ ਵੀ ਕਿਲੋਮੀਟਰ ਕਿਲੋਮੀਟਰ, ਜੋ ਜਰਾ ਸਰਾਸਰ ਜੇ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਹੀ ਹੈ ਸਰਕਾਰ। ਹੁਣ ਇਹ ਸਿਸਟਮ ਇੱਦਾਂ ਵੀ ਸਵੇਰੇ ਸਾਡੇ ਕੱਲ੍ਹ ਦੇ ਸਾਡੇ ਜਿਹੜੇ ਸਾਥ, ਅੱਜ ਇਹਨਾਂ ਨੇ ਟੈਂਡਰ ਖੋਲ੍ਹਣਾ ਸੀ ਅਠਾਈ ਤਰੀਕ ਨੂੰ, ਤੇ ਕੱਲ੍ਹ ਦੇ ਸਾਡੇ ਜਿਹੜੇ ਸਾਥੀ ਉਹ ਕੁਝ ਗ੍ਰਿਫਤਾਰ ਕੀਤੇ ਨੇ ਪੰਜਾਬ ਪੁਲਿਸ ਨੇ। ਤੋਂ ਬੇਨਤੀ ਆ ਵੀ ਅਸੀਂ ਉਹਨਾਂ ਨੂੰ ਛੁਡਾਉਣ ਦੇ ਕਰਕੇ ਜਿਹੜਾ ਸਵੇਰ ਦਾ ਉਹ ਪੂਰਾ ਪੰਜਾਬ ਬੰਦ ਕੀਤਾ ਹੋਇਆ। ਤੇ ਇੱਥੇ ਅਸੀਂ ਤਾਂ ਕੇ ਆਏ ਵੀ ਜਿਹੜੀਆਂ ਕਈ ਪ੍ਰਾਈਵੇਟ ਗੱਡੀਆਂ ਉੱਥੇ ਸਾਡੇ ਬੱਸ ਸਟੈਂਡ ਦੇ ਵਿੱਚ ਬੰਦ ਨੇ, ਤੇ ਜਿਹੜੇ ਸਾਡੇ ਜੀਐਮ ਸਾਹਿਬ ਨੇ ਜਾਂ ਸਾਡੇ ਉੱਚ ਅਧਿਕਾਰੀ ਐਸਐਸਪੀ ਜਾਂ ਡੀਐਸਪੀ ਸਾਹਿਬ ਗਏ ਸੀ, ਉਹ ਕਹਿੰਦੇ ਵੀ ਇਹ ਗੱਡੀਆਂ ਤੁਸੀਂ ਛੱਡ ਦਿਓ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਜਿਹੜੇ ਦੋ ਬੰਦੇ ਉਹ ਸਾਡੇ ਆਪਣੇ ਵਰਕਰ ਨੇ, ਉਹ ਛੱਡ ਦਿਓ ਤਾਂ ਅਸੀਂ ਗੱਡੀਆਂ ਚਲਾ ਦਿੰਦੇ ਹਾਂ। ਉਹ ਕਹਿਣ ਦਾ ਭਾਵ ਇਹ ਕਹਿੰਦੇ ਵੀ ਤੁਹਾਡੀ ਅਸੀਂ ਗ੍ਰਿਫਤਾਰੀ ਕਰਨੀ ਆ। ਅਸੀਂ ਗ੍ਰਿਫਤਾਰੀ ਦੇਣ ਨੂੰ ਬਿਲਕੁਲ ਤਿਆਰ ਬਰ ਤਿਆਰ ਹਾਂ। ਸੋ ਬੇਨਤੀ ਆ ਵੀ ਪਠਾਨਕੋਟ ਡਿਪੂ ਤੋਂ ਚੱਲ ਕੇ ਅਸੀਂ ਦੋ ਕਿਲੋਮੀਟਰ ਤੱਕ ਐਸਐਚਓ ਇੱਕ ਨੰਬਰ ਡਿਵੀਜ਼ਨ ਥਾਣੇ 'ਚ ਆ ਗਏ ਹਾਂ, ਤੇ ਅੱਗੇ ਜੋ ਸਾਨੂੰ ਇਹ ਕਹਿਣਗੇ ਉਹ ਅਸੀਂ ਤਿਆਰ ਬਰ ਤਿਆਰ ਹਾਂ। ਜਿੱਥੋਂ ਤੱਕ ਸਾਡੇ ਵਰਕਰ ਨਹੀਂ ਛੱਡੇ ਜਾਂਦੇ ਪੂਰੇ ਪੰਜਾਬ ਦੇ, ਉੱਥੋਂ ਤੱਕ ਜਿਹੜੇ ਆ ਧਰਨੇ ਪ੍ਰਦਰਸ਼ਨ ਬੰਦ ਨਹੀਂ ਹੋਣੇ, ਭਾਵੇਂ ਇੱਕ ਦਿਨ ਵੀ ਲੱਗੇ, ਭਾਵੇਂ ਦੋ ਦਿਨ ਵੀ ਲੱਗੇ। ਜੇ ਹੋ ਸਕਿਆ ਤਾਂ ਸਾਨੂੰ ਮੁੱਖ ਮੰਤਰੀ ਪੰਜਾਬ ਦੀ ਕੋਠੀ ਜਿਹੜੀ ਧਰਨਾ ਵੀ ਲਾਉਣਾ ਪਿਆ ਤਾਂ ਅਸੀਂ ਲਾਵਾਂਗੇ, ਪਰ ਜਿਹੜੀ ਲੋਕਾਂ ਦੀ ਹੱਕਾਂ ਦੀ ਲੜਾਈ ਆ ਉਹ ਲੜਨ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਕਿਲੋਮੀਟਰ ਗੱਡੀਆਂ ਜਿਹੜੀਆਂ ਲੋਕਾਂ ਦੇ ਹੱਕਾਂ ਦੀ ਲੜਾਈ।
ਇਹ ਰੋਡਵੇਜ਼ ਮੁਲਾਜ਼ਮਾਂ ਦੀ ਅਹ, ਇਹਨਾਂ ਦੀ ਅੱਜ ਸਟ੍ਰਾਈਕ ਹੈ ਤੇ ਪਰ ਇਹਨਾਂ ਨੇ ਬੱਸ ਸਟੈਂਡ ਉੱਥੇ ਰੱਖਿਆ ਹੋਇਆ ਸੀਗਾ ਤੇ ਐਡਮਿਨਿਸਟ੍ਰੇਸ਼ਨ ਦਾ ਇਹ ਹੈ ਕਿ ਉਹ ਬੱਸ ਸਟੈਂਡ ਚੱਲਣਾ ਚਾਹੀਦਾ ਵਾ, ਜਿਹੜੀ ਇਹਦੀ ਸਟ੍ਰਾਈਕ ਆ ਉਹ ਇੱਕ ਅਲੱਗ ਇਸ਼ੂ ਆ। ਤਾਂ ਉਹ ਬੱਸ ਸਟੈਂਡ ਨੂੰ ਚਲਵਾਉਣ ਵਾਸਤੇ ਅਸੀਂ ਇਹਨਾਂ ਨੂੰ ਅਮ, ਇੱਥੇ ਡਿਟੇਨ ਕੀਤਾ।
ਸਰ, ਕਾਫੀ ਲੋਕ ਪਰੇਸ਼ਾਨ ਨੇ। ਕਿਆ ਇਸ ਤਰ੍ਹਾਂ ਦਾ ਜਾਇਜ਼ ਹੈ? ਕਿਆ ਕਾਰਵਾਈ ਕੀਤੀ ਜਾਏਗੀ ਇਹਨਾਂ ਦੇ ਖਿਲਾਫ?
ਅਹ ਜੋ ਵੀ ਇਹਨਾਂ ਦੀਆਂ ਆਪਣੀਆਂ ਇਹਨਾਂ ਦੀਆਂ ਡਿਮਾਂਡ ਦਾ, ਬਾਕੀ ਕਾਰਵਾਈ ਵੀ ਜਿੱਦਾਂ ਹੁਣ ਇਹ ਇੱਥੇ ਆ ਸਾਡੇ ਕੋਲ ਆ ਗਏ ਹੋਏ ਆ, ਇੱਥੇ ਇਹਨਾਂ ਨਾਲ ਬੈਠੇ ਆ। ਹੁਣ ਇਹ ਇਹਨਾਂ ਦੀ ਗੱਲਬਾਤ ਸੁਣਦੇ ਆ ਇਹਨਾਂ ਦੀਆਂ ਕਿ ਜਿਹੜੀ ਇਹਨਾਂ ਦੀ ਕੋਈ ਗ੍ਰੀਵੈਂਸ ਇੱਥੇ ਤੋਂ ਹੱਲ ਕਰਨ ਵਾਲੀ ਹੈ। ਸਾਡੇ ਜਿਹੜੀਆਂ ਸਰਕਾਰ ਦੀਆਂ ਉਹਨਾਂ ਦੀ ਮੈਸੇਜ ਉੱਥੇ ਜਾਂਦਾ ਵਾ ਸਾਨੂੰ ਕਿ ਇਹਦਾ ਮਸਲਾ ਹੱਲ ਹੋਵੇ, ਪਰ ਅਸੀਂ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਕ੍ਰੀਏਟ ਹੋਵੇ, ਸਾਡਾ ਮਕਸਦ ਇਹ ਇੱਥੇ ਤੱਕ ਹੀ
ਸਰ, ਇਹਨਾਂ ਦਾ ਕਹਿਣਾ ਕਿ ਹੁਣ
ਕਿੰਨੇ ਕੁ ਮੁਲਾਜ਼ਮਾਂ ਦੀ ਅਰੈਸਟ ਹੋਈ ਹੈ ਜੀ?
ਨਹੀਂ, ਹਾਲੇ ਹਾਲੇ ਅਸੀਂ ਪ੍ਰੀਵੈਂਟਿਵ ਅਰੈਸਟ ਹੈ ਇਹਨਾਂ ਨੂੰ ਅਸੀਂ, ਅਹ, ਕਿਉਂਕਿ ਅਸੀਂ ਉੱਥੇ ਬੱਸ ਬੱਸਾਂ ਸਮੂਥ ਚਲਾਉਣ ਵਾਸਤੇ ਤੇ ਅਸੀਂ ਇਹਨਾਂ ਨੂੰ ਪ੍ਰੀਵੈਂਟਿਵ ਅਰੈਸਟ ਕੀਤੀ ਹੈ।
ਸਰ, ਇਹਨਾਂ ਦਾ ਕਹਿਣਾ ਕਿ ਸਾਡੇ ਦੋ ਕਰਮਚਾਰੀ ਛੱਡ ਦਿੱਤੇ, ਆਪਾਂ ਉਹਨਾਂ ਕਰ ਉਹ ਦੇ ਦੇ।
ਉਹ ਚਲੋ ਉਹ ਵੀ ਉਹ ਵੀ ਆਪਣੇ ਕਿਉਂਕਿ ਆਪਣੇ ਜੇ ਇਹਨਾਂ ਦੇ ਬੰਦੇ ਜੋ ਅਰੈਸਟ ਕੀਤੇ ਹੋਣਗੇ, ਸਾਡੇ ਡਿਸਟ੍ਰਿਕਟ ਤੋਂ ਅਰੈਸਟ ਨਹੀਂ ਕੀਤੇ ਹੋਏ। ਜੇ ਕਿਤੇ ਹੋਰ ਅਰੈਸਟ ਹੈ ਤੇ ਉਹ ਚਲੋ ਇਹ ਲੱਗ ਜੂਗਾ ਪਤਾ ਕਿੱਥੇ ਹੈਗੇ ਆ, ਤਾਂ ਆਪਾਂ ਉੱਥੇ ਵੀ ਅਹ, ਸਾਨੂੰ ਕੋਈ ਉਹਨਾਂ ਨੂੰ ਰੱਖਣ ਦੀ ਕੋਈ ਪ੍ਰੋਬਲਮ ਨਹੀਂ, ਛੱਡਣ ਦੀ ਵੀ ਕੋਈ ਪ੍ਰੋਬਲਮ ਨਹੀਂ।